ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਆਪਾਂ ਲੈ ਕੇ ਆਏ ਤੁਹਾਡੇ ਲਈ ਵਰਕ ਵਾਲੇ, ਬਹੁਤ ਜ਼ਿਆਦਾ ਵਧੀਆ ਸੂਟ ਹੋਣਗੇ। ਇਹਨਾਂ ਦੇ ਵਿੱਚੋਂ ਕਿਸੇ ਵੀ ਮੇਰੀ ਭੈਣ ਨੇ ਆਰਡਰ ਕਨਫਰਮ ਕਰਨਾ ਤਾਂ ਤੁਸੀਂ ਟੈਨਸ਼ਨ ਫ੍ਰੀ ਸਾਡੇ ਨਾਲ ਜੁੜ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋਗੇ। ਆਪਣਾ ਆਨਲਾਈਨ ਪੇਮੈਂਟ ਦਾ ਮੈਥਡ ਰਹਿਣ ਵਾਲਾ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਵੀ ਕਰਦੇ। ਕੋਈ ਵੀ ਭੈਣ ਪਲੀਜ਼ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਸਿਰਫ ਆਪਣਾ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ। ਬਾਕੀ ਤੁਸੀਂ ਪਹਿਲਾਂ ਡਰਿਆ ਨਾ ਕਰੋ, ਕਿਉਂਕਿ ਆਪਣੇ ਨਾਲ ਕਸਟਮਰ ਜਿਹੜੇ ਜੁੜੇ ਹੋਏ ਨੇ, ਨਵੇਂ ਜੁੜਦੇ ਨੇ, ਜਿਹੜੇ ਪੁਰਾਣੇ ਜੁੜੇ ਹੋਏ ਨੇ ਉਹਨਾਂ ਨੂੰ ਤਾਂ ਪਤਾ ਹੀ ਹੈਗਾ, ਜਿਹੜੇ ਨਵੇਂ ਜੁੜਦੇ ਨੇ ਭੈਣਾਂ ਨੂੰ ਟੈਨਸ਼ਨ ਹੋ ਜਾਂਦੀ ਆ, ਕਿਉਂਕਿ ਹਰ ਕਿਸੇ ਦੀ ਮਿਹਨਤ ਦੀ ਕਮਾਈ ਆ, ਪੈਸਾ ਬਣਾਉਣਾ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਔਖਾ ਗਾ। ਹਰ ਕਿਸੇ ਨੂੰ ਡਰ ਹੁੰਦਾ ਵੀ ਸਾਡੇ ਨਾਲ ਕਿਸੇ ਤਰ੍ਹਾਂ ਦਾ ਫਰਾਡ ਨਾ ਹੋ ਜਾਵੇ। ਦੇਖੋ ਜੀ, ਆਪਣਾ ਘਰ ਤੋਂ ਹੀ ਕੰਮ ਆ, ਆਪਣਾ ਕੋਈ ਫਰਾਡ ਕਰਨ ਵਾਲਾ ਤਾਂ ਸਾਡੇ ਨਾਲ 1% ਦਾ ਵੀ ਕੋਈ ਮਕਸਦ ਨਹੀਂ ਹੈਗਾ। ਜਿੱਦਾਂ ਦਾ ਤੁਸੀਂ ਸਟੱਫ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ, ਉੱਦਾਂ ਦਾ ਤੁਹਾਡੇ ਤੱਕ ਪਹੁੰਚੂਗਾ। ਤੁਸੀਂ ਟੈਨਸ਼ਨ ਫ੍ਰੀ ਸਾਡੇ ਨਾਲ ਜੁੜ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਵੀਡੀਓ ਦੀ ਸਟਾਰਟਿੰਗ। ਸੂਟ ਜਿਹੜੇ ਰਹਿਣ ਵਾਲੇ ਨੇ ਅਲੱਗ-ਅਲੱਗ ਫੈਬਰਿਕ ਤੇ ਹੋਣਗੇ, ਵਰਕ ਵਾਲੇ ਹੋਣਗੇ। ਪਹਿਲਾਂ ਆਪਾਂ ਕਨਫਰਮ ਕਰ ਦਈਏ, ਪਲੀਜ਼ ਤੁਸੀਂ ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਸਾਤੋਂ ਵਰਕ ਲੈਣਾ ਤੁਸੀਂ ਉਹ ਵੀ ਲੈ ਸਕਦੇ ਹੋ, ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋ। ਪਹਿਲਾ ਜਿਹੜਾ ਸੂਟ ਆਏਗਾ ਆਪਣੇ ਕੋਲੇ ਅਸਮਾਨੀ ਜਿਹੇ ਵਿੱਚ ਇਹਦੇ ਆਹ ਵਾਲੇ ਫਲਾਰ ਆਉਣਗੇ। ਬਹੁਤ ਜ਼ਿਆਦਾ ਠੋਸ ਕੰਮ ਕੀਤਾ ਹੋਇਆ ਹੈਗਾ ਇਹਦਾ ਸੂਟ ਦਾ, ਨਾਲ ਹੈਂਡ ਟੱਚ ਦਿੱਤੀ ਹੋਈ ਆ। ਆਹ ਵਾਲਾ ਆਉਣਾ ਇਹਦੇ ਘੇਰੇ ਤੇ ਕੰਮ, ਘੇਰੇ ਤੇ ਜਿਹੜਾ ਨਲਕੀ ਦਾ ਸਾਰਾ ਹੈਂਡ ਵਰਕ ਕੀਤਾ ਹੋਇਆ ਹੈਗਾ। ਪੌਂਚਿਆਂ ਤੇ ਇਹਦੇ ਆਹ ਵਾਲਾ ਵਰਕ ਆਉਣਾਗਾ, ਚਾਹੇ ਤੁਸੀਂ ਪੌਂਚਿਆਂ ਤੇ ਕਰ ਲਿਓ ਇਹ ਵਾਲਾ ਵਰਕ, ਚਾਹੇ ਤੁਸੀਂ ਬਾਜੂ ਤੇ ਕਰ ਲਿਓ। ਆਹ ਵਾਲਾ ਵਰਕ ਹੈਗਾ, ਚੈੱਕ ਕਰ ਸਕਦੇ ਹੋ। ਇਹਦੇ ਨਾਲ ਦੁਪੱਟਾ ਜਿਹੜਾ ਰਹਿਣ ਵਾਲਾ ਗਾ, ਇਹ ਵੀ ਨਿਊ ਫੈਬਰਿਕ ਤੇ ਆਇਆਗਾ, ਬਹੁਤ ਜ਼ਿਆਦਾ ਖੁੱਲਾ ਡੁੱਲਾ ਦੁਪੱਟਾ ਗਾ। ਆਉਣਾਗਾ, ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਲੈਂਥ ਚੈੱਕ ਕਰੋ, ਬਹੁਤ ਜ਼ਿਆਦਾ ਵਧੀਆ ਵਰਕ ਆਉਣਾਗਾ ਇਹਦੇ ਵਿੱਚ ਦੁਪੱਟੇ 'ਚ। ਚਾਕਲੇਟ ਸਟੱਫ ਹੈਗਾ ਜਿਹੜਾ ਸੂਟ ਦਾ ਗਾ, ਦੁਪੱਟਾ ਨਿਊ ਫੈਬਰਿਕ ਤੇ ਆਇਆਗਾ, ਟੈਬੀ ਮਸਲੀਨ ਦੀ ਤਰ੍ਹਾਂ। ਫੋਰ ਸਾਈਡ ਲੈਸ ਮਿਲਣੀ ਆ। ਇਹਦਾ ਜਿਹੜਾ ਸੂਟ ਦਾ ਰੇਟ ਆ ਰੁਪਈਆ ਰਹਿਣ ਵਾਲਾ ਗਾ। ਅੱਗੇ ਆ ਗਿਆ ਆਪਣੇ ਕੋਲੇ ਮਸਲੀਨ ਸਟੱਫ ਤੇ ਪੈਚ ਵਰਕ ਕਰਕੇ ਮਸਲੀਨ ਸਟੱਫ ਹੈਗਾ ਇਹ, ਵਿਦ ਹੈਂਡ ਵਰਕ ਦਿੱਤਾ ਹੋਇਆ ਇਹਦੇ।
ਕੱਪੜਾ ਜਿਹੜਾ ਹੋਊਗਾ ਪੂਰਾ 5 ਮੀਟਰ ਹੋਊਗਾ, ਜੇ ਕੱਟ ਹੋਊਗੀ ਤਾਂ 2.5-2.5 ਮੀਟਰ ਦੀ ਹੋਊਗੀ, ਘੱਟ ਵੱਧ ਕੁਛ ਨਹੀਂ ਹੋਣਾ ਹੈਗਾ। ਆਹ ਵਾਲੀ ਰੱਖੀ ਹੋਈ ਹੈ, ਇਹਦੇ ਨਾਲ ਕੰਟਰਾਸਟ ਬਾਟਮ, ਬਾਟਮ ਤੇ ਮਿਲਣਾ ਤੁਹਾਨੂੰ ਆਹ ਵਾਲਾ ਵਰਕ ਤੇ ਮਸਲੀਨ ਦਾ ਇਹਦੇ ਨਾਲ ਮਿਲਣਾਗਾ ਤੁਹਾਨੂੰ ਦੁਪੱਟਾ। ਅਗਲਾ ਕਲਰ ਜਿਹੜਾ ਇਹਦੇ ਵਿੱਚ ਆ ਗਿਆ ਆਪਣੇ ਕੋਲੇ, ਉਹ ਆ ਗਿਆ ਮਸਟਰਡ, ਮਸਟਰਡ ਕਲਰ ਦਾ ਸੂਟ ਆ ਗਿਆ ਅਗਲਾ। ਇਹਦੇ ਵੀ ਪੈਚ ਵਰਕ ਕੀਤਾ ਹੋਇਆਗਾ ਮਹਿੰਦੀ ਕਲਰ ਦਾ। ਆਹ ਵਾਲੀ ਇਹਦੇ ਨਾਲ ਬਾਟਮ ਆ ਗਈ ਤੇ ਆਹ ਵਾਲਾ ਇਹਦੇ ਨਾਲ ਆ ਗਿਆ ਮਸਲੀਨ ਦਾ ਦੁਪੱਟਾ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਉਹ 1200 ਰੁਪਈਆ ਰਹਿਣ ਵਾਲਾ ਗਾ। ਅਗਲਾ ਜਿਹੜਾ ਸੂਟ ਆ ਗਿਆ, ਇਹ ਵੀ ਆਪਣੇ ਕੋਲੇ ਮਸਟਰਡ ਕਲਰ ਦਾ ਆ ਗਿਆ। ਇਹ ਵੀ ਆ ਗਿਆ ਪਿਓਰ ਚਾਕਲੇਟ ਸਟੱਫ ਤੇ ਆ ਗਿਆ। ਆਹ ਵਾਲੀ ਇਹਦੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਸੂਟ ਦੀ, ਚੈੱਕ ਕਰ ਸਕਦੇ ਹੋ। ਸੈਂਟਰ ਪੈਨਲ ਜਾ ਰਹੇ ਨੇ, ਵਿੱਚ ਫਲਾਵਰ ਬਣੇ ਹੋਏ ਨੇ। ਤੁਹਾਡੇ ਬਹੁਤ ਜ਼ਿਆਦਾ ਬਜਟ 'ਚ ਰਹਿਣ ਵਾਲੇ ਨੇ ਅੱਜ ਵਾਲੇ ਸੂਟ, ਜਿੱਦਾਂ ਤੁਸੀਂ ਮਰਜ਼ੀ ਬਾਏ ਕਰ ਸਕਦੇ ਹੋਗੇ। ਇਹਦੇ ਨਾਲ ਆਹ ਵਾਲਾ ਆ ਗਿਆ ਪੈਚ ਦਾ, ਮਸਲੀਨ ਦਾ ਤੇ ਔਰਗੈਂਜਾ ਦਾ ਦੁਪੱਟਾ। ਆਹ ਵਾਲਾ ਦੁਪੱਟਾ ਇਹਦੇ ਨਾਲ ਰੱਖਿਆ ਹੋਇਆ, ਔਰਗੈਂਜਾ ਦਾ ਵਿਚਾਲੇ ਡਿਜ਼ਾਈਨ ਪਾ ਕੇ ਵਰਕ ਕੀਤਾ ਹੋਇਆਗਾ, ਆਲੇ ਦੁਆਲੇ ਮਸਲੀਨ ਦਾ ਸਟੱਫ ਹੈਗਾ। ਇਹਦਾ ਜਿਹੜਾ ਸੂਟ ਦਾ ਰੇਟ ਹੈ 1000 ਰੁਪਈਆ ਰਹਿਣ ਵਾਲਾ ਗਾ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਨੇ, ਇੱਕ ਮਹਿੰਦੀ ਜਿਹਾ ਕਲਰ ਹੈਗਾ, ਪਹਿਲਾਂ ਵਾਲਾ ਮਸਟਰਡ ਕਲਰ ਹੈਗਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਆ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਇਹ ਸੀ ਆਪਣੀ ਅੱਜ ਵਾਲੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।